ਬੜਾ
ਘੱਗਰ ਦਰਿਆ ਤੇ ਖੜੇ ਆ।
ਰਾਜੂ ਨੂੰ ਬੁਲਾ ਲੈ, ਕੋਈ ਚੱਕਰ ਨਹੀਂ, ਉਹ ਖੜੇ ਉਹਨਾਂ ਨੂੰ ਕਹਿ ਦੀ ਹੈ, ਕਹਿ ਦੀ ਉਹਨਾਂ ਨੂੰ।
ਜੋ ਸੰਗਤ ਆਪਦੇ ਹੱਥੋਂ ਕਰ ਰਹੀ ਹੈ, ਇਹ ਤਾਂ ਉਹਦੇ ਸਾਹਮਣੇ ਕੁਝ ਵੀ ਨਹੀਂ। ਅਸੀਂ ਤਾਂ ਸਿਰਫ ਇੱਕ ਆਪਦਾ ਇੱਕ ਪਰਿਵਾਰ ਦੇ ਮੈਂਬਰ ਦੇ ਤੌਰ ਤੇ ਹਿੱਸਾ ਪਾਇਆ, ਨਾ ਕੋਈ ਅਸੀਂ ਕੋਈ ਇਹ ਕੋਈ ਸਾਡੀ ਕੋਈ ਜ਼ਿਆਦਾ ਦੇਣ ਹੈ। ਮੈਂ ਸਮਝਦਾ ਜਦ ਹਰ ਕੋਈ ਵਿਅਕਤੀ ਆਪਦਾ ਇੱਕ ਇੱਕ ਤਿਲ ਫੁੱਲ ਪਾ ਰਿਹਾ ਹੈ, ਤਾਂ ਸਾਡੀ ਵੀ ਡਿਊਟੀ ਬਣਦੀ ਹੈ ਵੀ ਜਿੰਨਾ ਕਿ ਅਸੀਂ ਯੋਗਦਾਨ ਪਾ ਸਕਦੇ ਹਾਂ। ਤੇ ਬਾਕੀ ਤਾਂ ਇਹ ਸਾਰਾ ਜੱਗ ਤਾਂ ਸੰਗਤ ਹੈ, ਸੰਗਤ ਵੱਲੋਂ ਹੀ ਸਾਰਾ ਕੁਝ ਕਰਿਆ ਜਾ ਰਿਹਾ ਹੈ। ਤੇ ਉਰੇ ਤਾਂ ਲੱਖਾਂ ਰੁਪਈਆ, ਕਰੋੜਾਂ ਰੁਪਈਆ ਖਰਚਤਾ ਸੰਗਤ ਨੇ। ਸੋ ਇਹ ਮੈਂ ਸਮਝਦਾ ਇਹ ਸਿਰ ਝੁਕਦਾ ਸਾਡਾ ਇਲਾਕੇ ਦੀ ਸੰਗਤ ਅੱਗੇ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਹਰ ਚੀਜ਼ ਆਪਣੀ ਜੇਬੋਂ ਖਰਚਾ ਕਰਕੇ ਦਿਨ ਰਾਤ ਇੱਥੇ ਬੈਠ ਕੇ ਇਹ ਸੇਵਾ ਨਿਭਾਈ।
ਘੱਗਰ ਦੇ ਹਾਲਾਤ ਬਹੁਤ ਨਾਜ਼ੁਕ ਨੇ ਜੀ। ਘੱਗਰ ਦੇ ਹਾਲਾਤ ਨਾਜ਼ੁਕ ਹੋਣ ਦਾ ਕਾਰਨ ਵੀ ਸਰਕਾਰਾਂ ਨੇ, ਕਿਉਂਕਿ ਪਹਿਲਾਂ ਜਿਸ ਟਾਈਮ ਜੂਨ 'ਚ, ਮਈ 'ਚ ਮਿੱਟੀ ਪਾਉਣ ਦਾ ਸਮਾਂ ਸੀ, ਕੋਈ ਕੰਮ ਕਰਨ ਦਾ ਸਮਾਂ ਸੀ, ਉਸ ਟਾਈਮ ਤਾਂ ਬਿਲਕੁਲ ਇਸ ਵਾਰ ਇੱਕ ਭੋਰਾ ਵੀ ਨਹੀਂ ਕੀਤਾ ਗਿਆ। ਤਾਂ ਅੱਜ ਜਿਹੜਾ ਨਾਜ਼ੁਕ ਹਾਲਾਤ ਨੇ, ਅਸੀਂ ਕਿਸਾਨ ਸਾਰੇ ਦੋਵਾਂ ਪਾਸੇ ਪਿੰਡਾਂ ਦੇ ਨਾਲ ਲੱਗਦੇ ਪਿੰਡਾਂ ਦੇ ਸਾਰੇ ਜੁੜ ਕੇ ਕੋਈ ਥੈਲੇ ਲਾ ਰਿਹਾ, ਕੋਈ ਤਰਪਾਲ ਲਾ ਰਿਹਾ, ਅੱਜ ਉਸ ਮਾਹੌਲ ਚੋਂ ਕਿਸਾਨ ਨੂੰ ਬਚਾ ਰਿਹਾ ਜੀ। ਅਸੀਂ ਖੁਦ ਵੀ ਕਿਸਾਨ ਹਾਂ।
ਮੈਂ ਤਾਂ ਇਹ ਨਹੀਂ ਹੈ ਇਹ, ਕਿਉਂਕਿ ਕਿਸਾਨ ਜਿਹੜੀਆਂ ਜਥੇਬੰਦੀਆਂ ਸਾਰੇ ਜਿਹੜੇ ਕਿਸਾਨ ਨੇ ਔਰ ਆਲੇ ਦੁਆਲੇ ਪਿੰਡਾਂ ਦੇ ਸਾਰੇ ਆਪਦੇ ਲੈਵਲ ਤੇ ਹੀ ਕੰਮ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਇੱਕ ਆ ਕੇ ਆਂਦਾ, ਕੋਈ ਭਰੋਸਾ ਦੇ ਕੇ ਚਲਾ ਜਾਂਦਾ। ਜਿਹਦੇ ਵੀ ਰਾਤ ਦੀ ਵੀ ਪੋਜੀਸ਼ਨ ਤੁਸੀਂ ਆਪ ਦੇਖੀ ਹੈ ਕੀ ਹਾਲਾਤ ਸੀ। ਕਿਸਾਨਾਂ ਨੂੰ ਮਿੱਟੀ ਵੀ ਨਹੀਂ ਮਿਲੀ ਸੀ, ਥੈਲੇ ਨਹੀਂ ਹੈਗੇ ਉਹ, ਕਿਉਂਕਿ ਆਪ ਦੇ ਪੱਲੋਂ ਤੇਲ ਖਰਚ ਕਰਕੇ ਆਪ ਮਿੱਟੀ ਕਿਸਾਨ ਦੇ ਵੱਲੋਂ ਪਾਈ ਜਾ ਰਹੀ ਹੈ ਤੇ ਉਹਨਾਂ ਵੱਲੋਂ ਹੀ ਥੈਲੇ, ਹੋਰ ਜਿਹੜਾ ਰਾਸ਼ਨ ਹੈ, ਲੰਗਰ ਵੀ ਉਹ ਪਿੰਡਾਂ ਚੋਂ ਲੈ ਲੈ ਕੇ ਲੋਕ ਲੈ ਕੇ ਆ ਰਹੇ ਨੇ। ਮੈਂ ਤਾਂ ਇਹੀ ਕਹੂੰਗਾ ਕਿ ਸਰਕਾਰ ਦੀ ਨਲਾਇਕੀ ਹੈ, ਕਿਉਂਕਿ ਜਿਹੜੀ ਅੱਜ ਤੁਸੀਂ ਦੇਖ ਲਓ ਕਿਤੇ ਵੀ ਪੋਜੀਸ਼ਨ ਹੈ, ਕਿਤੇ ਵੀ ਪ੍ਰਸ਼ਾਸਨ ਦਾ ਨਹੀਂ, ਲੋਕ ਆਪ ਨੱਕਿਆਂ ਤੇ ਬੈਠੇ ਨੇ। ਜੇ ਕਿਤੇ ਲੋਕਾਂ ਦੀ ਨਿਗਰਾਨੀ ਨਾ ਹੁੰਦੀ, ਇਹ ਕਦੋਂ ਦਾ ਹੀ ਟੁੱਟ ਜਾਣਾ ਸੀ। ਇਹ ਲੋਕਾਂ ਦੀ ਆਪਦੀ ਮਿਹਨਤ ਨਾਲ ਹੀ ਬਚਾਈ ਬੈਠੇ ਨੇ। ਮੈਂ ਤਾਂ ਸਾਰੇ ਲੋਕਾਂ ਨੂੰ ਉਹਨਾਂ ਦੀ ਸ਼ਾਬਾਸ਼ ਹੈ, ਕਿਉਂਕਿ ਉਹਨਾਂ ਦੀ ਜਿਹੜੀਆਂ ਜਿਨ੍ਹਾਂ ਨੇ ਲਵੇ ਜ਼ਮੀਨਾਂ ਨਹੀਂ, ਉਹ ਲਵੇ ਪਿੰਡਾਂ ਦੇ ਵੀ ਲੋਕ ਆ ਕੇ ਇੱਥੇ ਸਪੋਰਟ ਕਰ ਰਹੇ ਨੇ। ਮੈਂ ਸਾਰੇ ਹੀ ਤੇ ਲੇਬਰ ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਵੀ ਹੈਗੀਆਂ ਤੇ ਮਜ਼ਦੂਰ ਬੰਦੇ ਨੇ, ਉਹ ਆ ਕੇ ਉਹਦੇ ਸੇਵਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਾਡੀ ਰੋਜੀ ਰੋਟੀ ਦਾ ਸਵਾਲ ਹੈ। ਕਿਉਂਕਿ ਬਾਕੀ ਤੁਸੀਂ ਸਾਰੇ ਪੰਜਾਬ 'ਚ ਹਾਲਾਤ ਦੇਖ ਸਕਦੇ ਹੋ ਕੀ ਹਾਲਾਤ ਨੇ। ਉਹਦੇ ਨਾਲੇ ਪੱਕਾ ਪਤਾ ਸੀ ਵੀ ਇਹ ਪੋਜੀਸ਼ਨ ਹੁੰਦੀ ਹੈ, ਫਿਰ ਵੀ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ।
ਪਿਛਲੇ
ਸਹੀ ਹੈ, ਸਰਕਾਰ ਦੀ ਕੀ ਹਾਲਾਤ ਹੈ। ਕੋਈ ਆਂਦਾ, ਭਰੋਸਾ ਦੇ ਕੇ ਚਲਿਆ ਜਾਂਦਾ ਹੈ, ਪਰ ਕੁਝ ਨਹੀਂ ਆ ਕੇ ਸਾਰੇ ਫਿਰ ਵੀ ਸਾਰੇ ਰਹੇ ਨੇ। ਪਰ ਤੁਸੀਂ ਕਿਸਾਨ, ਤੁਸੀਂ ਲੋਕਲ ਲੈਵਲ ਦੇ ਆਪ ਜਾ ਕੇ ਤੁਸੀਂ ਕਰ ਰਹੇ ਹੋ, ਤੁਸੀਂ ਆਪ ਕਿਸਾਨਾਂ ਨਾਲ ਜੁੜੇ ਹੋਏ ਹੋ ਇਕੱਲੇ ਇਕੱਲੇ। ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਨੂੰ ਸਹੀ ਆਪ ਸਾਰੀ ਪੋਜੀਸ਼ਨ ਦਾ ਪਤਾ ਹੈ ਵੀ ਕੀ ਹੋ ਰਿਹਾ ਹੈ। ਮੈਂ ਤੁਹਾਨੂੰ ਸਾਰੇ ਹਾਲਾਤ ਜਿਹੜੇ ਹੈਗੇ ਨੇ, ਇਕੱਲੇ ਇਕੱਲੇ ਜ਼ਮੀਨ ਤੋਂ ਜਿੰਨੇ ਵੀ ਲੋਕ ਖੜੇ ਨੇ, ਵੀ ਆਪ ਦੇ ਲੈਵਲ ਤੇ ਹੀ ਸਾਰੇ ਕੰਮ ਕਰ ਰਹੇ ਨੇ।
ਹਾਂਡਾ ਕੁਤਨੀ ਜੀ।
ਹਾਂਡਾ ਕੁਤਨੀ।
ਸਾਈਡ ਦੇਖੋ ਵੀਰੇ, ਇੱਧਰ ਕਿੱਧਰ ਦੇਖੋ ਜੀ।
ਇਹ ਤਿੰਨਾਂ ਦਾ ਇਹਨਾਂ ਪੰਚਾਇਤਾਂ ਦਾ।
ਹਾਂਜੀ।
20,000 ਦਾ।
20,000 ਪਹਿਲਾਂ ਦੇ।
30 ਪਹਿਲਾਂ ਵੀ।
50,000।
20,000 ਹੈਗਾ ਮੂਨਕ ਵਾਲਿਆਂ ਦਾ।
ਲੈ ਲਓ, ਚਲੋ।
ਆ ਜਾ ਇਹ ਸੱਜੇ ਕਰ ਰਹੇ ਨੇ ਕੰਮ।
ਹਾਂਜੀ ਹਾਂਜੀ, ਆ ਜਾਓ ਬੜੇ ਸਾਹਿਬ।
30,000 ਇਹਨਾਂ ਨੂੰ।
ਠੀਕ ਹੈ ਜੀ।
ਤੇ ਇਹ ਮੂਨਕ ਤੇ ਇੱਕ ਮੂਨਕ ਜਿਹੜਾ ਪਿੱਛੇ ਬੰਨ ਲੱਗਿਆ ਹੋਇਆ ਹੈਗਾ।
ਇੱਧਰ ਦੇਖੋ ਜੀ ਸਰਪੰਚ ਸਾਹਿਬ।
ਜੀ, ਕਿੱਧਰੋਂ ਆਜੋ ਜੀ, ਆਜੋ। ਇਹ ਐ ਕਰੋ, ਜਿਹਨੂੰ ਜਿਹਨੂੰ ਚੈੱਕ ਕੱਟਣਾ ਹੋਇਆ ਉਹਦਾ ਨਾਮ ਭਰ ਲਿਓ। ਠੀਕ ਹੈ ਸਰ। ਮੈਂ ਖਾਲੀ ਛੱਡਤਾ ਵੀ ਉਹਦਾ ਨਾਮ ਭਰ ਲਿਓ।
ਠੀਕ ਹੈ। ਪਤਾ ਕੀ ਹੈ ਜੀ, ਉਰੇ 2 ਘੰਟੇ ਲਾਉਂਦਾ, ਉਹਨੂੰ ਉਸ ਹਿਸਾਬ ਨਾਲ ਪੈਸੇ ਦੇ ਜਾਂਦੇ ਹਾਂ। ਅਸੀਂ ਪੈਸੇ ਲਏ ਸੀ ਉਹਦੇ ਵੀ, ਉਹ ਨਾਲ ਦੇ ਨਾਲ।
ਕੈਸ਼ ਕਢਾ ਲਿਓ।
ਹਾਂ, ਕੈਸ਼ ਕਢਾ।
ਠੀਕ ਹੈ। ਉਹ ਬੜੇ ਨਾਜ਼ੁਕ ਹਾਲਾਤ ਬਣੇ ਹੋਏ ਨੇ, ਬਹੁਤ ਰਾਖੀ ਕਰ ਰਹੇ ਨੇ ਤੇ ਜਿੱਥੇ ਵੀ ਮਾੜੀ ਮੋਟੀ ਕਮਜ਼ੋਰੀ ਲੱਗਦੀ ਹੈ, ਨਾਲ ਦੀ ਨਾਲ ਜਿਹੜਾ ਸਾਰੀ ਸੰਗਤ ਉੱਥੇ ਪਹੁੰਚ ਜਾਂਦੀ ਹੈ ਤੇ ਉਹਨੂੰ ਬਚਾਇਆ। ਤੇ ਮੇਰਾ ਸਿਰ ਝੁਕਦਾ ਹੈ ਇਲਾਕੇ ਦੇ ਲੋਕਾਂ ਦੇ ਅੱਗੇ, ਸੰਗਤ ਦੇ ਅੱਗੇ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਘੱਗਰ ਨੂੰ ਟੁੱਟਣ ਤੋਂ ਬਚਾਇਆ। ਤੇ ਸਰਕਾਰ ਦਾ, ਪ੍ਰਸ਼ਾਸਨ ਦਾ ਜਿਹੜਾ ਰਵੱਈਆ ਹੈ, ਉਹ ਬੜਾ ਜਿਹੜਾ ਮਾੜਾ ਰਿਹਾ। ਮੈਨੂੰ ਦੱਸਿਆ ਕੱਲ ਹਾਂਡੇ ਜਿਹੜਾ ਪਾੜ ਪਿਆ, ਉੱਥੇ 3 ਵਜੇ ਹੋਇਆ ਤੇ ਇਹਨਾਂ ਨੇ ਐਕਸੀਅਨ ਨੂੰ ਫੋਨ ਕੀਤਾ ਕਿ ਐਕਸੀਅਨ ਸਾਹਿਬ, ਅਸੀਂ ਇੱਥੇ ਪਹੁੰਚੋ। ਫਿਰ 5 ਵਜੇ ਫੇਰ ਕੀਤਾ, ਐਕਸੀਅਨ ਕਹਿੰਦਾ ਮੈਂ ਤਾਂ ਮਕੋੜ ਸਾਹਿਬ ਹੈਗਾ। ਉੱਥੋਂ ਪਤਾ ਕੀਤਾ, ਉੱਥੇ ਹੈ ਨਹੀਂ ਸੀ। ਤੇ 9 ਵਜੇ ਤੋਂ ਬਾਅਦ ਜਿਹੜੀ ਮਹਿਕਮੇ ਦੀ ਟੀਮ ਆਈ, ਮਤਲਬ ਸਾਰਾ ਜੇ ਕੋਈ ਕੰਮ ਕਰ ਰਹੇ ਆ, ਲੋਕ ਕਰ ਰਹੇ ਆ, ਮਹਿਕਮੇ ਵਾਲੇ ਜਾਂ ਸਰਕਾਰ ਵਾਲੇ ਗੇੜਾ ਲਾ ਕੇ ਚਲੇ ਜਾਂਦੇ ਆ। ਉਹਨਾਂ ਦਾ ਕੋਈ ਸਹਿਯੋਗ ਨਹੀਂ, ਨਾ ਕੋਈ ਆਰਥਿਕ ਤੌਰ ਤੇ, ਨਾ ਹੀ ਕੋਈ ਸਮਾਨ ਦਿੱਤਾ ਸਰਕਾਰ ਨੇ। ਸੋ ਮੈਂ ਸਮਝਦਾ ਸਮਾਂ ਨਹੀਂ ਇਹ ਨੁਕਤਾਚੀਨੀ ਕਰਨ ਦਾ, ਪਰ ਇੰਨਾ ਮਾੜਾ ਜਿਹੜਾ ਹੈ ਪ੍ਰਬੰਧ ਕਦੇ ਕਿਸੇ ਸਰਕਾਰ ਦਾ ਨਹੀਂ ਮੈਂ ਦੇਖਿਆ ਜੋ ਇਸ ਵਾਰੀ ਦੇਖਣ ਨੂੰ ਮਿਲਿਆ। ਪਰ ਮੈਂ ਇੰਨਾ ਲੋਕਾਂ ਦਾ ਸਹਿਯੋਗ ਵੀ ਨਹੀਂ ਦੇਖਿਆ ਜਿੰਨਾ ਇਸ ਵਾਰੀ ਦੇਖਣ ਨੂੰ ਮਿਲਿਆ।
ਮੈਨੂੰ ਲੱਗਦਾ ਦੂਰੋਂ ਦੂਰੋਂ ਜਿਹੜਾ 20 25 25 ਕਿਲੋਮੀਟਰ ਤੋਂ ਵੀ ਲੋਕ ਪਿੰਡਾਂ ਚੋਂ ਇੱਥੇ ਆਏ ਹੋਏ ਨੇ ਤੇ ਮਦਦ ਕਰ ਰਹੇ ਨੇ ਆਪਦੇ ਕੰਮ ਛੱਡ ਕੇ। ਕਈ ਐਸੇ ਨੌਜਵਾਨ ਨੇ ਜਿਹੜੇ ਕਈ ਕਈ ਰਾਤਾਂ ਸੁੱਤੇ ਨਹੀਂ। ਇਹ ਬਹੁਤ ਵੱਡੀ ਇਹ ਪੰਜਾਬ ਦੀ ਮੈਂ ਸਮਝਦਾ ਖਾਸੀਅਤ ਹੈ ਤੇ ਮੈਂ ਵਧਾਈ ਦੇਣਾ ਚਾਹੁੰਦਾ ਸੰਗਤ ਨੂੰ। ਬਾਕੀ ਦੁੱਖ ਦੀ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਸੰਗਤ ਤੋਂ ਡਰਦੇ ਹੋਏ, ਕਿਉਂਕਿ ਹੁਣ ਸਮਾਂ ਸੀ ਸੰਗਤ ਦੇ ਵਿੱਚ ਜਾਣ ਦਾ ਤੇ ਜਦ ਜਾਂਦੇ ਸੀ ਲੋਕ ਮਾੜਾ ਭਲਾ ਕਹਿੰਦੇ ਹੈ, ਹੁਣ ਡਰਦੇ ਹੋਏ ਹਸਪਤਾਲ ਦਾਖਲ ਹੋ ਗਏ ਕਿ ਮੈਨੂੰ ਲੋਕਾਂ ਜਾਣਾ ਨਾ ਪਵੇ, ਜੇ ਜਾਊਂਗਾ ਤਾਂ ਲੋਕ ਮੈਨੂੰ ਸਵਾਲ ਕਰਨਗੇ। ਇਹੀ ਸਰਕਾਰ ਨੇ ਲੋਕਾਂ ਨੂੰ ਸਵਾਲ ਕਰਨ ਲਾਇਆ ਸੀ ਵੀ ਤੁਸੀਂ ਲੋਕ ਸਰਕਾਰਾਂ ਤੋਂ ਸਵਾਲ ਪੁੱਛੋ ਜੇ ਆਉਂਦੇ ਨੇ। ਆਪ ਹੁਣ ਸਵਾਲ ਦੇਣ ਤੋਂ ਭੱਜ ਗਏ, ਜਵਾਬ ਦੇਣ ਤੋਂ ਭੱਜ ਗਏ। ਤੇ ਚਲੋ ਫਿਰ ਵੀ ਅਸੀਂ ਅਰਦਾਸ ਕਰਦੇ ਵੀ ਮੁੱਖ ਮੰਤਰੀ ਸਾਹਿਬ ਛੇਤੀ ਠੀਕ ਹੋਣ ਤੇ ਲੋਕਾਂ ਵਿੱਚ ਆਉਣ, ਪਰ ਇਹ ਜਿਹੜੀ ਹੈ ਇਹੀ ਜੀ ਰਾਜਨੀਤੀ ਕੋਈ ਵਧੀਆ ਨਹੀਂ ਹੈ।
ਹੋਰ ਕੋਈ ਸਵਾਲ ਹੈ ਕਿਸੇ ਦਾ?
ਦੇਖਦੇ ਹੋ ਇਹ ਜਲ ਸਰੋਤ ਮੰਤਰੀ ਵੀ ਨੇ।
ਦੇਖੋ, ਮਹਿਕਮਾ ਲੋਕਲ ਜਿਹੜਾ ਐਮਐਲਏ ਵੀ ਹੈ ਉਹਦੇ ਕੋਲ ਹੀ ਇਰੀਗੇਸ਼ਨ ਤੇ ਡਰੇਨੇਜ ਦਾ ਮਹਿਕਮਾ ਹੈ, ਇਹ ਸਾਰਾ ਕੰਮ ਉਹਦੇ ਅਧੀਨ ਆਉਂਦਾ ਹੈ। ਪਰ ਤੁਸੀਂ ਦੇਖੋ ਉਹਦੇ ਆਪਦੇ ਇਲਾਕੇ ਦੇ ਵਿੱਚ ਇੰਨੀ ਤਰਾਸਦੀ ਹੈ, ਬਾਕੀ ਪੰਜਾਬ 'ਚ ਕੀ ਹਾਲ ਹੋਣਾ? ਅਫਸਰ ਕੋਈ ਸੁਣ ਕੇ ਰਾਜੀ ਨਹੀਂ, ਜਾਂ ਉਹ ਅਫਸਰਾਂ ਤੇ ਉਹਨਾਂ ਦਾ ਦਬਾਅ ਨਹੀਂ, ਜਾਂ ਉਹ ਕਹਿੰਦੇ ਨਹੀਂ, ਇਹ 'ਚ ਮੈਨੂੰ ਪਤਾ ਨਹੀਂ ਕੀ ਹੈ। ਪਰ ਲੋਕਾਂ ਨੂੰ ਸਰਕਾਰ ਦਾ ਕੋਈ ਸਹਾਰਾ ਨਹੀਂ ਲੱਗਿਆ ਤੇ ਲੋਕ ਆਪਦੇ ਆਪ ਹੀ ਲੋਕਾਂ ਨੂੰ ਜੋ ਕਰਨਾ ਪੈ ਰਿਹਾ ਆਪਦੀ ਹਿੰਮਤ ਨਾਲ ਆਪਦੇ ਆਪ ਕਰਨਾ ਪੈ ਰਿਹਾ। ਤੇ ਇਸ ਤੋਂ ਮਾੜੀ ਜਿਹੜੀ ਕੀ ਕਾਰਗੁਜ਼ਾਰੀ ਹੋ ਸਕਦੀ ਹੈ। ਤੇ ਚਲੋ ਹੁਣ ਆਉਣ ਜਾਣਗੇ ਅੱਗੇ, ਲੋਕ ਇਹਨਾਂ ਤੋਂ ਆਪ ਹੀ ਹਿਸਾਬ ਲੈਣਗੇ, ਅਸੀਂ ਨਹੀਂ। ਇਹ ਤਾਂ ਸੰਗਤ ਦਾ ਲੋਕਤੰਤਰ 'ਚ ਜਿਹੜਾ ਸੰਗਤ ਦਾ ਜਿਹੜਾ ਹੈ ਆਖਰ ਤਾਕਤ ਜਾਂ ਫੈਸਲਾ ਸੰਗਤ ਦੇ ਹੱਥ 'ਚ ਹੀ ਹੁੰਦਾ। ਜਵਾਬ ਦੇਣਾ ਪਊ, ਅੱਜ ਭੱਜਣਗੇ ਜਵਾਬ ਤੋਂ, ਕੱਲ੍ਹ ਨੂੰ ਦੇਣਾ ਪਊ ਇਹਨਾਂ ਨੂੰ।
ਢੀਂਡਸਾ ਸਾਹਿਬ, ਕੇਂਦਰ ਤੋਂ ਮੰਗ ਕਰਦੇ ਹੋ ਕੋਈ ਰਿਲੀਫ ਫੰਡ ਦੀ? ਹਾਲੇ ਤੱਕ ਕੋਈ ਰਿਲੀਫ ਫੰਡ ਕੇਂਦਰ ਵੱਲੋਂ ਵੀ?
ਦੇਖੋ, ਬਹੁਤ ਹੀ ਮਾੜੀ ਗੱਲ ਹੈ ਜੋ ਕੇਂਦਰ ਦਾ ਰਵੱਈਆ ਰਿਹਾ, ਪੰਜਾਬ ਸਰਕਾਰ ਦਾ ਵੀ ਰਵੱਈਆ ਤੇ ਕੇਂਦਰ ਦਾ ਵੀ, ਦੋਨਾਂ ਦਾ ਬਹੁਤ ਮਾੜਾ ਰਿਹਾ। ਵੈਸੇ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਖੁਦ ਪੰਜਾਬ ਦਾ ਜਿਹੜਾ ਦੌਰਾ ਕਰਨਾ ਆਉਣਾ ਚਾਹੀਦਾ, ਜੇ ਹੋਰ ਨਹੀਂ, ਜੇ ਥੱਲੇ ਨਾ ਆਉਂਦੇ ਘੱਟੋ ਘੱਟ ਹੈਲੀਕਾਪਟਰ ਤੇ ਹੀ ਦੇਖ ਤਾਂ ਜਾਂਦੇ ਵੀ ਕੀ ਹਾਲ ਹੋ ਰਿਹਾ ਲੋਕਾਂ ਦਾ। ਪਰ ਪਹਿਲੀ ਵਾਰ ਹੋਇਆ ਵੀ ਇੰਨੇ ਜ਼ਿਆਦਾ ਫਲੱਡ ਹੋਏ ਹੁਣ ਤੇ ਪ੍ਰਧਾਨ ਮੰਤਰੀ ਨੇ ਜਾਇਜ਼ਾ ਨਾ ਲਿਆ ਹੋਵੇ। ਤੇ ਕਿਤੇ ਨਾ ਕਿਤੇ ਹੁਣ ਇਹ ਜਾਪਣ ਲੱਗ ਪਿਆ ਵੀ ਉਹਨਾਂ ਦੇ ਮਨ ਪੰਜਾਬ ਦੇ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ ਕੋਈ ਚੰਗੀ ਸੋਚ ਨਹੀਂ ਹੈ। ਤੇ ਇਸ ਲਈ ਇਹ ਉਹਨਾਂ ਨੂੰ ਤਾਂ ਪਹਿਲੇ ਦਿਨ ਹੀ ਇਹਨੂੰ ਕੁਦਰਤੀ ਆਫਤ ਡਿਕਲੇਅਰ ਕਰ ਦੇਣਾ ਚਾਹੀਦਾ ਸੀ।
ਪਰ ਜਾ ਕੇ ਇਹ ਮੈਨੂੰ ਲੱਗਦਾ 10 ਦਿਨ ਬਾਅਦ ਕੁਦਰਤੀ ਆਫਤ ਨੂੰ ਡਿਕਲੇਅਰ ਕੀਤਾ ਹੈਗਾ। ਅੱਜ ਤੱਕ ਕੋਈ ਪੈਸੇ ਦਾ ਐਲਾਨ ਨਹੀਂ ਕੀਤਾ। ਤੇ ਮੈਂ ਇਹ ਮਹਿਸੂਸ ਕਰਦਾ ਕਿ ਸਰਕਾਰ ਕਿਤੇ ਨਾ ਕਿਤੇ ਪੰਜਾਬ ਪ੍ਰਤੀ ਜਿਹੜੀ ਹੈ ਸੰਜੀਦਾ ਨਹੀਂ ਹੈ ਅਤੇ ਪੰਜਾਬ ਪ੍ਰਤੀ ਵਫਾਦਾਰ ਨਹੀਂ ਹੈ, ਪੰਜਾਬ ਦੇ ਲੋਕਾਂ ਪ੍ਰਤੀ ਉਹਨਾਂ ਦਾ ਰਵੱਈਆ ਚੰਗਾ ਨਹੀਂ। ਇਹ ਜਿਹੜੀਆਂ ਸਾਰੀਆਂ ਗੱਲਾਂ ਇਹ ਫਲੱਡ ਦੇ ਵਿੱਚ, ਫਲੱਡ ਰਿਲੀਫ ਦੇ ਵਿੱਚ ਤੇ ਮੁਆਵਜ਼ੇ ਜਿਹੜਾ ਅਨਾਉਂਸ ਕਰਨਾ ਸੀ, ਉਹਦੇ ਸਾਰਾ ਇਹ ਗੱਲਾਂ ਸਾਹਮਣੇ ਆ ਰਹੀਆਂ।